ਇੱਕ ਮਾਂ ਪਿਓ ਹੀ ਹੁੰਦਾ ਹੈ ਜਿਹੜਾ ਆਪਦੀ ਧੀ ਦੇ ਦੁੱਖ ਨੂੰ ਉਹਦੇ ਵੀ ਇੱਕ ਬੋਲ ਵਿੱਚ ਹੀ ਪਛਾਣ ਲੈਂਦਾ ਹੈ। ਜਿਵੇਂ ਇੱਕ ਧੀ ਆਪਦੇ ਮਾਂ ਪਿਓ ਦਾ ਦੁੱਖ ਦੂਰ ਬੈਠੀ ਮਹਿਸੂਸ ਕਰਦੀ ਏ, ਉਵੇਂ ਹੀ ਸੂਬੇਦਾਰ ਗੁਰਚਰਨ ਸਿੰਘ ਨੇ ਆਪਣੀ ਧੀ ਨੂੰ ਵੇਖਣ ਸਾਰ ਕਹਿ ਦਿੱਤਾ ਕਿ ਮੇਰੀ ਧੀ ਇਸ ਘਰ 'ਚ ਸੁਖੀ ਨਹੀਂ। ਮੈਂ ਅਜਿਹਾ ਕਿਹੜਾ ਪਾਪ ਕੀਤਾ ਹੈ ਕਿ ਦੁੱਖ ਮੇਰੇ ਬਨੇਰੇ ਹੀ ਆ ਕੇ ਬੈਠ ਗਏ। ਖੌਰੇ ਕਿਹਦੀ ਨਜ਼ਰ ਲੱਗ ਗਈ। ਪਰ ਸੁਖਵੀਰ ਆਪਣੇ ਪਾਪਾ ਨੂੰ ਇਹ ਵਿਸ਼ਵਾਸ ਦਿਵਾ ਰਹੀ ਸੀ ਕਿ ਉਹ ਆਪਣੇ ਸਹੁਰੇ ਬਹੁਤ ਵਧੀਆ ਹੈ, ਸੁਖੀ ਹੈ। ਮੇਰੀ ਸੱਸ ਵੀ ਬਹੁਤ ਚੰਗੀ ਹੈ ਅਤੇ ਭਿੰਦਰ ਉਹਨੂੰ ਓਏ ਨਹੀਂ ਕਹਿੰਦਾ, ਬਹੁਤ ਸਤਿਕਾਰ ਕਰਦਾ। ਪਰ ਸੁਖਵੀਰ ਦਾ ਬੁਝਿਆ ਚਿਹਰਾ ਵੇਖ ਉਹਨੂੰ ਯਕੀਨ ਕਰਨਾ ਔਖਾ ਹੋ ਗਿਆ। ਸੂਬੇਦਾਰ ਜੇਲ੍ਹ ਵਿੱਚੋਂ ਆਇਆ ਹੀ ਸੀ, ਪਰ ਉਹਦੀ ਚੜ੍ਹਤ ਉਵੇਂ ਹੀ ਸੀ, ਡਰ ਉੱਡਿਆ ਨਹੀਂ ਸੀ, ਸਗੋਂ ਨਿੱਡਰ ਸੀ। ਉਹਨੇ ਆਪਣੀ ਧੀ ਦੀ ਬੇਇੱਜ਼ਤੀ ਦਾ ਬਦਲਾ ਚੰਗੇ ਤਰੀਕੇ ਨਾਲ ਲਿਆ ਸੀ। ਭਿੰਦਰ ਆਪਣੇ ਪਿੰਡ ਚਲਿਆ ਗਿਆ ਅਤੇ ਸੁਖਵੀਰ ਨੂੰ 10 ਕੁ ਦਿਨਾਂ ਲਈ ਇੱਥੇ ਛੱਡ ਗਿਆ। ਸੁਖਵੀਰ ਦੀ ਮਾਂ ਵਿੱਚ ਵੀ ਜਿਵੇਂ ਹੁਣ ਜਾਨ ਪੈ ਗਈ ਸੀ। ਸੂਬੇਦਾਰ ਦੇ ਘਰ ਫਿਰ ਤੋਂ ਖੁਸ਼ੀਆਂ ਪਰਤ ਆਈਆਂ, ਜਿਵੇਂ ਰੁੱਸੀ ਹੋਈ ਲੱਛਮੀ ਨੇ ਮੁੜ ਘਰ ਵਿੱਚ ਪੈਰ ਪਾ ਲਿਆ ਹੋਵੇ। ਸੂਬੇਦਾਰ ਸੁਖਵੀਰ ਨੂੰ ਛੱਡਣ ਉਹਨਾਂ ਦੇ ਪਿੰਡ ਚਲਾ ਗਿਆ। ਭਿੰਦਰ ਨੇ ਖੂਬ ਆਓ ਭਗਤ ਕੀਤੀ। ਉੱਥੇ ਹੀ ਸੂਬੇਦਾਰ ਦਾ ਸਾਢੂ ਵੀ ਆਇਆ ਹੋਇਆ ਸੀ, ਪਰ ਸੂਬੇਦਾਰ ਨੇ ਉਹਨੂੰ ਚੱਜ ਨਾਲ ਬੁਲਾਇਆ ਨਹੀਂ। ਉਹ ਥੋੜ੍ਹਾ ਸਮਾਂ ਰੁਕ ਸੁਖਵੀਰ ਨੂੰ ਪਿਆਰ ਦੇ ਕੇ ਚਲਿਆ ਗਿਆ। ਭਿੰਦਰ ਹੁਣ ਸੋਚਦਾ ਸੀ ਕਿ ਸਾਰੇ ਹੀ ਮੈਨੂੰ ਬੱਚੇ ਬਾਰੇ ਪੁੱਛਦੇ ਆ, ਅਜੇ ਤੱਕ ਇਹ ਖਬਰ ਕਿਉਂ ਨਹੀਂ ਮਿਲੀ? ਪਤਾ ਨਹੀਂ ਸੁਖਵੀਰ ਹੀ ਨਹੀਂ ਚਾਹੁੰਦੀ ਕਿ ਉਹਦੇ ਬੱਚਾ ਹੋਵੇ। ਵਿਆਹ ਕਰਾਉਣ ਦਾ ਮਕਸਦ ਹੁੰਦਾ ਵੀ ਆਪਦੀ ਦੇਹਲੀ ਵਧਾਉਣਾ, ਪਰ ਸਾਲ ਹੋਣ ਵਾਲਾ ਹੋ ਗਿਆ ਵਿਆਹ ਨੂੰ, ਅਜੇ ਤੱਕ ਕੋਈ। ਸੁਖਵੀਰ ਵੀ ਰੋਟੀ ਫੜਾਉਣ ਆਈ। ਭਿੰਦਰ ਨੇ ਗੱਲ ਛੇੜੀ, ਪਰ ਸੁਖਵੀਰ ਨੂੰ ਜਿਵੇਂ ਝੁਣਝੁਣੀ ਜਿਹੀ ਛਿੜ ਗਈ ਹੋਵੇ। ਸੁਖਵੀਰ ਨੇ ਕੋਈ ਜਵਾਬ ਨਾ ਦਿੱਤਾ, ਪਰ ਭਿੰਦਰ ਉਹਦੀ ਚੁੱਪ ਤੋਂ ਚਿੜ ਗਿਆ। ਉਹ ਫਿਰ ਬੋਲਿਆ, ਮੇਰੇ ਨਾਲ ਨੂੰ ਜਿਨ੍ਹਾਂ ਦੇ ਵਿਆਹ ਹੋਏ ਸੀ ਨਾ, ਉਹਨਾਂ ਦੇ ਜਵਾਕ ਹੋਣ ਵਾਲੇ ਐ। ਮੈਂ ਵੀ ਚਾਹੁੰਦਾ ਕਿ ਆਪਣਾ ਵੀ ਕੋਈ ਜਵਾਕ ਹੋਵੇ, ਮੈਂ ਗੋਦੀ ਖੰਡਾਵਾਂ, ਮੇਰੀ ਮਾਂ ਉਹਨੂੰ ਲੋਰੀਆਂ ਦੇਵੇ। ਤੇ ਸੁਖਵੀਰ, ਇਹ ਬੰਦੇ ਦੇ ਵੱਸ ਨਹੀਂ, ਪਰਮਾਤਮਾ ਨੇ ਝੋਲੀ ਭਰਨੀ ਆ ਜਦੋਂ ਉਹਦੀ ਮਿਹਰ ਹੋ ਜੂਗੀ। ਭਿੰਦਰ ਕਹਿੰਦਾ, ਅੱਜ ਪਤਾ ਨਹੀਂ ਕਿਉਂ ਦਿਲ ਬਹੁਤ ਉਦਾਸ ਆ, ਆਹ ਗੱਲ ਸੋਚ ਕੇ ਮੈਨੂੰ ਛੇਤੀ ਖੁਸ਼ਖਬਰੀ ਦੇ। ਸੁਖਵੀਰ ਕਹਿੰਦੀ, ਰੋਟੀ ਹੋਰ ਲੈ ਕੇ ਆਵਾਂ? ਭਿੰਦਰ ਕਹਿੰਦਾ, ਰੋਟੀ ਤਾਂ ਬਸ, ਦੁੱਧ ਦਾ ਗਲਾਸ ਲਿਆ ਦੇ ਭੋਰਾ, ਵੱਧ ਪੀ ਲਿਆ ਕਰ, ਵੇਖ ਤੇਰੀ ਸਿਹਤ ਕਿਵੇਂ ਹੋਈ ਪਈ ਐ, ਜੇ ਖਾਵੇਂ ਪੀਵੇਂਗੀ ਨਹੀਂ ਤਾਂ ਕਿਵੇਂ ਸਿਹਤ ਠੀਕ ਰਹੂਗੀ। ਸੁਖਵੀਰ ਦੇ ਅੰਦਰਲਾ ਦੁੱਖ ਫੇਰ ਜਾਗ ਉੱਠਿਆ। ਜਿਹੜੇ ਬੀਤੇ ਸਮੇਂ ਨੂੰ ਉਹ ਯਾਦ ਨਹੀਂ ਸੀ ਕਰਨਾ ਚਾਹੁੰਦੀ, ਉਹ ਫੇਰ ਉਹਦੀਆਂ ਅੱਖਾਂ ਸਾਹਮਣੇ ਆ ਗਿਆ। ਪਰ ਸੁਖਵੀਰ ਕੱਖੋਂ ਨਾ ਫੁੱਟੀ। ਭਿੰਦਰ ਹੁਣ ਉਹਦੇ 'ਤੇ ਤਾਨੇ ਮਿਹਣੇ ਮਾਰਦਾ, ਉਹਨੂੰ ਬੁਰਾ ਭਲਾ ਕਹਿੰਦਾ। ਸੱਸ ਵੀ ਹੁਣ ਬਿਮਾਰ ਰਹਿਣ ਲੱਗ ਪਈ। ਭਿੰਦਰ ਫਿਰ ਦਾਰੂ ਪੀਣ ਲੱਗਿਆ। ਇੱਕ ਦਿਨ ਉਹਨੇ ਹੱਦ ਹੀ ਕਰਤੀ। ਦਾਰੂ ਪੀ ਕੇ ਆਇਆ ਤੇ ਸੁਖਵਿੰਦਰ ਨੂੰ ਕਹਿਣ ਲੱਗਾ ਕਿ ਤੂੰ ਪਹਿਲਾਂ ਇੱਕ ਜਵਾਕ ਜੰਮ ਕੇ ਛੱਡ ਆਈ ਐ, ਖੌਰੇ ਕੀ ਕਰਾਇਆ ਹੋਊ ਢਿੱਡ ਵਿੱਚ ਜਿਹੜਾ ਹੁਣ ਜਵਾਕ ਨਹੀਂ ਹੁੰਦਾ। ਕੰਜਰੀ ਕਿਸੇ ਥਾਂ ਦੀ, ਮੇਰੇ ਪੱਲੇ ਪੈ ਗਈ, ਸਾਰੀ ਉਮਰ ਦਾ ਕਲੰਕ ਮੇਰੇ ਮੱਥੇ 'ਤੇ ਲਾਤਾ। ਸੁਖਵੀਰ ਹੌਂਕੇ ਲੈਂਦੀ ਬਿਸਤਰੇ 'ਤੇ ਡਿੱਗ ਪਈ। ਉਹਨੂੰ ਨਹੀਂ ਸੀ ਪਤਾ ਕਿ ਜਵਾਨੀ ਦੀਆਂ ਕੀਤੀਆਂ ਗਲਤੀਆਂ ਦੀ ਸਜ਼ਾ ਉਹਨੂੰ ਅੱਜ ਇਸ ਤਰ੍ਹਾਂ ਮਿਲੇਗੀ। ਫਿਰ ਉਹਨੂੰ ਆਪਣੀ ਇੱਕ ਸਹੇਲੀ ਯਾਦ ਆਈ ਤੇ ਉਹ ਵੀ ਤਾਂ ਕਿਸੇ ਨੂੰ ਪਿਆਰ ਕਰਦੀ ਸੀ, ਪਰ ਕਿਸੇ ਹੋਰ ਨਾਲ ਕੀ ਹੋਇਆ, ਉਹਦਾ ਘਰ ਵਾਲਾ ਉਹਦਾ ਕਿੰਨਾ ਕਰਦਾ, ਇਹ ਤਾਂ ਉਹਨੂੰ ਪਤਾ ਨਹੀਂ। ਫਿਰ ਇਹ ਸਜ਼ਾ ਉਹਦੀ ਇਕੱਲੀ ਦੇ ਕਰਮਾਂ 'ਚ ਕਿਉਂ ਆ ਗਈ?
ਹੁਣ ਉਹ ਮਰੇ ਹੋਏ ਗੋਪੀ ਨੂੰ ਗਾਲ੍ਹਾਂ ਦੇਣ ਲੱਗੀ। ਸੁਖਵੀਰ ਹੁਣ ਅਸਲੋਂ ਹੀ ਹਾਰ ਗਈ ਸੀ। ਉਹ ਸਾਰਾ ਦਿਨ ਰੋਂਦੀ ਰਹਿੰਦੀ। ਇਹ ਸਭ ਵੇਖ ਭਿੰਦਰ ਉਹਨੂੰ ਕਹਿ ਦਿੰਦਾ, "ਤੂੰ ਕੜਮੀ ਏਂ, ਰੋਂਦੀ ਰਹਿੰਦੀ ਏਂ ਸਾਰਾ ਦਿਨ, ਘਰ ਦੀ ਸੁੱਖ ਨਹੀਂ ਭਾਲਦੀ, ਤਾਂਹੀ ਤਾਂ ਜਵਾਕ ਨਹੀਂ ਹੁੰਦਾ।" ਜੇ ਕਦੇ ਉਹ ਹੱਸਦੀ ਤਾਂ ਭਿੰਦਰ ਹੱਸਦੀ ਵੀ ਨਹੀਂ ਜਰਦਾ। ਸੱਸ ਨੂੰ ਇਹ ਕਲੇਸ਼ ਬਹੁਤ ਬੁਰਾ ਲੱਗਦਾ। ਉਹ ਉਹਨਾਂ ਨੂੰ ਸਮਝਾਉਂਦੀ। ਫਿਰ ਇੱਕ ਦਿਨ ਕੀ ਹੋਇਆ, ਸੁਖਵੀਰ ਦੇ ਚਿੱਤ ਵਿੱਚ ਪਤਾ ਨਹੀਂ ਕੀ ਆਇਆ, ਉਹ ਟੈਂਪੂ ਦਾ ਇੰਤਜ਼ਾਰ ਕਰਨ ਲੱਗੀ। ਜਦੋਂ ਸਵਾਰੀਆਂ ਚੜ੍ਹਦੀਆਂ ਵੇਖੀਆਂ ਤਾਂ ਆਪ ਵੀ ਬੈਠ ਗਈ। ਇਸ ਗੱਲ ਦਾ ਭਿੰਦਰ ਨੂੰ ਵੀ ਪਤਾ ਲੱਗ ਗਿਆ। ਬਾਕੀ ਚੱਲਦਾ ਅਗਲੇ ਭਾਗ ਵਿੱਚ। ਪਿੰਡ ਦੀ ਬਾਹਰਲੀ ਫਿਰਨੀ ਤੋਂ ਟੈਂਪੂ ਵਿੱਚ ਬੈਠੀ ਸੁਖਵੀਰ ਨੂੰ ਵੇਖ ਭਿੰਦਰ ਦੇ ਤਨੋਂ ਮਨੋਂ ਅੱਗ ਲੱਗ ਗਈ। ਉਹ ਸੁਖਵੀਰ ਦਾ ਪਿੱਛਾ ਕਰਨਾ ਚਾਹੁੰਦਾ ਸੀ, ਪਰ ਇਹੀ ਇੱਕ ਟੈਂਪੂ ਸੀ ਜਿਹੜਾ ਪਿੰਡ ਆਇਆ ਕਰਦਾ ਸੀ। ਭਿੰਦਰ ਨੇ ਗੁਆਂਢ ਦੇ ਪਾਲੀ ਨੂੰ ਸਕੂਟਰ ਲਿਜਾਂਦੇ ਨੂੰ ਵੇਖਿਆ ਤੇ ਉਹਨੂੰ ਹੱਥ ਦੇ ਕੇ ਰੋਕਿਆ ਤੇ ਉਹ ਵੀ ਘੋਲੀਏ ਵੱਲ ਨੂੰ ਜਾ ਰਿਹਾ ਸੀ। ਭਿੰਦਰ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ। ਸੁਖਵੀਰ ਨੂੰ ਕੁਝ ਪਤਾ ਨਹੀਂ ਸੀ ਕਿ ਭਿੰਦਰ ਉਹਦਾ ਪਿੱਛਾ ਕਰ ਰਿਹਾ। ਸੁਖਵੀਰ ਅੱਡੇ 'ਤੇ ਉਤਰੀ ਤੇ ਸਿੱਧਾ ਗਲੀ ਵਿੱਚ ਚਲੀ ਗਈ, ਪਰ ਭਿੰਦਰ ਤਾਂ ਪਿੱਛੇ ਹੀ ਉਤਰ ਗਿਆ ਸੀ। ਸੁਖਵੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਜਦੋਂ ਉਹਨੇ ਉਹ ਨਿੱਕੀ ਜਿਹੀ ਕੁੜੀ ਨੂੰ ਨੇਕ ਨਾਲ ਵੇਖਿਆ। ਉਹ ਨੇਕ ਦੇ ਤੇ ਕੁੜੀ ਦੇ ਪਿੱਛੇ ਪਿੱਛੇ ਆਉਣ ਲੱਗੀ। ਨੇਕ ਆਪਣੇ ਘਰੇ ਚਲੇ ਗਿਆ। ਨਿੱਕੀ ਜਿਹੀ ਕੁੜੀ ਦੇ ਹੱਥ ਖਾਣ ਵਾਲੀਆਂ ਕਿੰਨੀਆਂ ਹੀ ਚੀਜ਼ਾਂ ਸੀ। ਸੁਖਵੀਰ ਨੂੰ ਕੁਝ ਪਤਾ ਨਹੀਂ ਸੀ ਕਿ ਉਹਦੇ ਪਿੱਛੇ ਭਿੰਦਰ ਆ ਰਿਹਾ। ਸੁਖਵੀਰ ਦੇ ਮਨ ਵਿੱਚ ਇੰਨਾ ਹੀ ਚਾਅ ਬਥੇਰਾ ਸੀ ਕਿ ਉਸ ਨੇ ਉਸ ਨਿੱਕੀ ਜਿਹੀ ਕੁੜੀ ਦਾ ਘਰ ਵੇਖ ਲਿਆ। ਪਤਾ ਨਹੀਂ ਕਿਉਂ ਉਹਦੇ ਦਿਲ ਵਿੱਚ ਖੋਹ ਜਿਹੀ ਪੈਣ ਲੱਗੀ ਤੇ ਉਹ ਸੋਚਣ ਲੱਗੀ ਕਿ ਇਹ ਧੀ ਤਾਂ ਮੇਰੀ ਕੁਝ ਨਹੀਂ ਲੱਗਦੀ, ਪਰ ਫਿਰ ਵੀ ਮੈਨੂੰ ਇਹਦਾ ਕਿਉਂ ਇੰਨਾ ਮੋਹ ਜਿਹਾ ਆਉਂਦਾ, ਇਹਦੇ ਵੱਲ ਦਿਲ ਖਿੱਚਿਆ ਖਿੱਚਿਆ ਜਾਂਦਾ। ਉਹ ਚੋਰਾਂ ਵਾਂਗ ਉਹਦੇ ਪਿੱਛੇ ਜਾ ਰਹੀ ਸੀ। ਆਖਰ ਉਹਦੇ ਘਰ ਦੀ ਹੱਦ ਮੁੱਕੀ, ਉਹ ਆਪਣੇ ਘਰੇ ਚਲੇ ਗਏ ਤੇ ਸੁਖਵੀਰ ਨੂੰ ਐਨੇ ਨਾਲ ਦਿਲ ਵਿੱਚ ਕੋਈ ਤਸੱਲੀ ਹੋਈ, ਉਹ ਵਾਪਸ ਮੁੜ ਆਈ। ਪਤਾ ਨਹੀਂ ਸੁਖਵੀਰ ਇੰਨੀ ਦਲੇਰ ਕਿਵੇਂ ਹੋ ਗਈ ਸੀ ਕਿ ਉਹਨੂੰ ਆਪਣੇ ਘਰ ਵਾਲੇ ਦੀ ਵੀ ਕੋਈ ਪਰਵਾਹ ਨਹੀਂ ਸੀ। ਸ਼ਾਮ ਨੂੰ ਉਹਦੇ ਮਨਾਂ ਮੂੰਹੀ ਕੁੱਟ ਭਿੰਦਰ ਕੋਲੋਂ ਪਈ, ਪਰ ਉਹ ਬੇਸ਼ਰਮਾਂ ਵਾਂਗੂ ਸਭ ਕੁਝ ਜਰ ਗਈ। ਸਵੇਰੇ ਉਹ ਨਿੱਤ-ਨੇਮ ਵਾਂਗ ਉੱਠੀ, ਚਾਹ ਧਰੀ ਤੇ ਸੱਸ ਨੂੰ ਫੜਾ ਕੇ ਭਿੰਦਰ ਨੂੰ ਚਾਹ ਲਈ ਆਵਾਜ਼ ਮਾਰਨ ਲੱਗੀ। ਭਿੰਦਰ ਵੀ ਹੈਰਾਨ ਸੀ ਕਿ ਇਹਨੂੰ ਰਾਤ ਮੈਂ ਇੰਨਾ ਕੁੱਟਿਆ, ਪਰ ਇਹਨੇ ਸੀ ਤੱਕ ਨਹੀਂ ਕੀਤੀ। ਸੁਖਵੀਰ ਹੱਸਦੀ ਹੱਸਦੀ ਪ੍ਰਤੀਤ ਹੋਈ। ਭਿੰਦਰ ਦੇ ਅੰਦਰ ਅੱਜ ਅੱਗ ਲੱਗ ਗਈ। ਉਹ ਸੋਚਦਾ ਕਿ ਸੁਖਵੀਰ ਦਾ ਕੌਣ ਆ ਉਸ ਪਿੰਡ 'ਚ। ਸਵੇਰੇ ਚਾਹ ਪੀਣ ਸਾਰ ਉਹ ਦੁਕਾਨ 'ਤੇ ਚਲਿਆ ਗਿਆ। ਉਹਨੂੰ ਅਚਵੀ ਜਿਹੀ ਲੱਗੀ ਰਹੀ। ਟੈਂਪੂ ਦੇ ਆਉਣ ਦਾ ਸਮਾਂ ਵੀ ਹੋ ਗਿਆ। ਉਹਨੇ ਜਦੋਂ ਟੈਂਪੂ ਆਉਂਦਾ ਵੇਖਿਆ ਤਾਂ ਉਹਦੇ ਵਿੱਚ ਬੈਠ ਗਿਆ। ਘੋਲੀਏ ਜਾ ਉੱਥੇ ਹੀ ਉਤਰਿਆ ਜਿੱਥੇ ਸੁਖਵੀਰ ਉਤਰੀ ਸੀ। ਉਹ ਗਲੀ ਵਿੱਚ ਵੇਖਦਾ ਵੇਖਦਾ ਨੇਕ ਦੇ ਘਰ ਵੱਲ ਚੱਲ ਪਿਆ, ਪਰ ਸੋਚਣ ਲੱਗਿਆ ਕਿ ਕੀ ਕਹੂੰਗਾ। ਫਿਰ ਉਹ ਆਪਣੇ ਮਾਮੇ ਦੇ ਘਰ ਹੀ ਚਲਾ ਗਿਆ। ਸੁੱਖ ਸਾਂਦ ਪੁੱਛਣ ਮਗਰੋਂ ਉਹ ਆਸੇ-ਪਾਸੇ ਦੇ ਘਰਾਂ ਦਾ ਪਤਾ ਕਰਨ ਲੱਗਿਆ ਕਿ ਸ਼ੱਕ ਵੀ ਨਾ ਹੋਣ ਦਿੱਤਾ ਕਿ ਉਹ ਕੀ ਪੁੱਛ ਰਿਹਾ। ਭਿੰਦਰ ਨੇ ਕਿਹਾ ਕਿ ਮੈਨੂੰ ਤਾਂ ਚੌਂਦੀ ਲੱਗ ਗਈ ਸੀ, ਮੈਂ ਤਾਂ ਪਰਲੀ ਫਿਰਨੀ ਵਾਲਿਆਂ ਦੇ ਘਰ ਚਲਿਆ ਗਿਆ ਸੀ, ਪਤਾ ਨਹੀਂ ਕਿਹਨਾਂ ਦਾ ਘਰ ਆ। ਮਾਮਾ ਹੱਸਿਆ ਤੇ ਕਹਿਣ ਲੱਗਿਆ, ਜਦੋਂ ਦਾ ਤੇਰਾ ਵਿਆਹ ਹੋਇਆ ਤੂੰ ਸਭ ਕੁਝ ਭੁੱਲਣ ਲੱਗ ਪਿਆ ਹੈਂ, ਉਹ ਘਰ ਤਾਂ ਨੇਕ ਕਾ ਹੈ।
ਭਿੰਦਰ ਨੇ ਗੱਲ ਹੋਰ ਵਧਾਉਂਦਿਆਂ ਕਿਹਾ। ਵਾਹਵਾ ਵੱਡਾ ਘਰ ਐ। ਮਾਮੇ ਨੇ ਕਿਹਾ। ਆਹੋ, ਨੇਕ ਤਾਂ ਛੜਾ ਐ ਵਿਚਾਰਾ, ਬਹੁਤ ਸਾਊ ਬੰਦਾ ਏ, ਨਾ ਕਿਸੇ ਦੀ ਵੱਧ ਦੀ ਕਰਦਾ ਨਾ ਘੱਟ ਦੀ। ਘਰ ਵੀ ਚੰਗਾ ਐ, ਪੈਲੀ ਵੀ ਚੰਗੀ ਐ, 5 ਕੁ ਕਿੱਲੇ ਹੈਗੀ ਐ। ਹੁਣ ਇੱਕ ਕੁੜੀ ਲਈ ਐ ਉਹਨੇ ਗੋਦ ਆਪਦੇ ਯਾਰ ਦੀ। ਭਿੰਦਰ: ਫਿਰ ਉਹਨੇ ਵਿਆਹ ਕਿਉਂ ਨਹੀਂ ਕਰਾਇਆ ਮਾਮਾ? ਓਏ, ਜਦੋਂ ਘਰ ਵਿੱਚ ਮਾੜੀਆਂ ਜਨਾਨੀਆਂ ਆ ਜਾਣ, ਉਹ ਘਰ ਕਿੱਥੇ ਵੱਸਣ ਦਿੰਦੀਆਂ। ਇਹ ਤਾਂ ਨਾਲੇ ਤੀਵੀਂ ਬਾਝ ਵੀ ਨਹੀਂ ਬੰਦਾ। ਚੱਲ ਤੂੰ ਹੋਰ ਦੱਸ, ਆਪਣੇ ਕਿਵੇਂ ਆ ਸਾਰੇ? ਕੰਮ ਧੰਦਾ ਠੀਕ ਚੱਲਦਾ? ਭਿੰਦਰ ਨੂੰ ਫਿਕਰ ਲੱਗ ਗਈ ਸੀ ਕਿ ਉਹ ਉਹਨਾਂ ਦੇ ਘਰ ਕੀ ਲੈਣ ਗਈ ਸੀ। ਸਿੱਧਾ ਉਹ ਦੁਕਾਨ ਦੀ ਬਜਾਏ ਘਰ ਆ ਗਿਆ। ਰਾਤ ਵਾਲੀ ਗੱਲ ਉਹਨੇ ਸੁਖਵੀਰ ਕੋਲ ਫਿਰ ਦੁਹਰਾਈ ਕਿ ਤੂੰ ਉਸ ਪਿੰਡ ਕੀ ਲੈਣ ਗਈ ਸੀ? ਪਰ ਸੁਖਵਿੰਦਰ ਚੁੱਪ ਸੀ। ਸੁਖਵੀਰ ਦੀ ਚੁੱਪ ਉਹਨੂੰ ਚੰਗੀ ਨਹੀਂ ਸੀ ਲੱਗ ਰਹੀ। ਭਿੰਦਰ ਦਾ ਦਿਲ ਕਰਦਾ ਸੀ ਕਿ ਉਹ ਸੁਖਵੀਰ ਦਾ ਗਲਾ ਘੋਟ ਦੇਵੇ। ਸੁਖਵੀਰ ਦਾ ਇੰਜ ਸ਼ਾਂਤ ਰਹਿਣਾ ਉਹਨੂੰ ਡਰਾ ਰਿਹਾ ਸੀ। ਸ਼ਾਮ ਹੁੰਦਿਆਂ ਹੀ ਸੁਖਵੀਰ ਨੂੰ ਕਹਿਣ ਲੱਗਿਆ, ਚੱਲ ਆਪਾਂ ਤੇਰੇ ਪਿੰਡ ਚੱਲੀਏ, ਤੇਰੇ ਪਾਪਾ ਨੂੰ ਵੀ ਤੈਨੂੰ ਉਡੀਕਦੇ ਹੋਣਗੇ, ਨਾਲੇ ਤੂੰ ਆਪਦੀ ਮਾਂ ਨੂੰ ਮਿਲ ਆਈਂ। ਸੁਖਵੀਰ ਨੇ ਸੋਚਿਆ ਕਿ ਪਹਿਲਾਂ ਤਾਂ ਇਹਨੇ ਕਦੇ ਨਹੀਂ ਕਿਹਾ, ਫਿਰ ਅੱਜ ਕਿਉਂ ਇੰਨਾ ਜ਼ੋਰ ਪਾਈ ਜਾਂਦਾ ਹੈ? ਗੱਲ ਤਾਂ ਕੋਈ ਹੋਣੀ ਹੈ, ਜਾਂ ਫਿਰ ਕੱਲ੍ਹ ਵਾਲੀ ਗੱਲ ਇਹ ਮੇਰੇ ਪਾਪਾ ਨੂੰ ਦੱਸੂਗਾ। ਬਾਕੀ ਚੱਲਦਾ ਅਗਲੇ ਭਾਗ ਵਿੱਚ।
ਅਣਵਿਆਹੀ ਮਾਂ ਦਾ ਅਗਲਾ ਭਾਗ ਵੇਖਣ ਵਾਸਤੇ ਮੇਰੇ ਚੈਨਲ ਨੂੰ Subscribe ਕਰ ਲੈਣਾ ਜੀ, ਨਾਲੇ ਬੈਲ ਆਈਕਨ ਦਬਾ ਦੇਣਾ। ਕਮੈਂਟ ਵਿੱਚ ਦੱਸਣਾ ਕਿ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗਦੀ ਹੈ ਅਤੇ ਨਾਲੇ ਇਸ ਤਰ੍ਹਾਂ ਮੈਨੂੰ ਦੱਸ ਦਿਓ ਪਲੀਜ਼ ਵੀ ਮੈਂ ਕਿੰਨੇ ਮਿੰਟਾਂ ਦੀ ਕਹਾਣੀ ਬਣਾਵਾਂ। ਜ਼ਿਆਦਾ ਲੰਬੀ ਕਹਾਣੀ ਕਈ ਵਾਰੀ ਨਹੀਂ ਸੁਣੀ ਜਾਂਦੀ। ਮੈਨੂੰ ਆਈਡੀਆ ਹੋ ਜਾਊਗਾ ਤੁਸੀਂ ਕਿੰਨੇ ਮਿੰਟਾਂ ਦੀ ਕਹਾਣੀ ਸੁਣਨਾ ਪਸੰਦ ਕਰੋਗੇ। ਅਗਲੀ ਭਾਗ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਆਗਿਆ ਦਿਓ, ਰੱਬ ਰਾਖਾ।